ਰਾਗ ਭੈਰੋਂ। ਬਿਨ ਦੇਖੇ ਉਪਜੇ ਨਹੀਂ ਆਸਾ, ਜੋ ਦੀਸੇ ਸੋ ਹੋਏ ਬਿਨਾਸਾ। Baran sahit jo japae Naam, so jogi kewal nahkam। Parchae Ram ravae jao koi, Paras parsae dubidha na hoi। Rahao। ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਭੈ ਰਹੈ। ਫਲ ਕਾਰਨ ਫੂਲੀ ਬੰਦਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨ ਕਾਰਨ ਕਰਮ ਬਿਆਸ, ਗਿਆਨ ਭਿਆ ਤੈ ਕਰਮੈ ਨਾਸ। ਕ੍ਰਿਤ ਕਾਰਨ ਦਦ ਮਥੇ ਸਿਆਨ, ਜੀਵਤ ਮੁਕਤ ਸਦਾ ਨਿਰਬਾਣ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ RAM ਕੀ ਨਾ ਜਪਸ ਅਭਾਗ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਕਣ ਕਣ ਵਿੱਚ ਬਿਰਾਜਮਾਨ ਪ੍ਰਭੂ ਦੇ ਸਿਮਰਨ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਗੁਰੂ ਰੂਪ ਪਾਰਸ ਦੀ ਸੰਗਤ ਵਿੱਚ ਜਾ ਕੇ ਜਦੋਂ ਜੀਵ ਪ੍ਰਭੂ ਦਾ ਪ੍ਰੇਮ ਸਹਿਤ ਸਿਮਰਨ ਕਰਦਾ ਹੈ, ਫਿਰ ਇਸ ਜੀਵ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਜਾਂਦੀ ਹੈ।
ਬਿਨ ਦੇਖੇ ਉਪਜੈ ਨਹੀਂ ਆਸਾ, ਜੋ ਦੀਸੈ ਸੋ ਹੋਏ ਬਿਨਾਸਾ। Baran sahit jo ਜਾਪੈ ਨਾਮ, ਸੋ ਜੋਗੀ ਕੇਵਲ ਕਾਮ।
ਬਿਨ ਦੇਖੈ ਉਪਜੇ ਨਹੀ ਆਸਾ, ਜੋ ਦੀਸੇ ਸੋ ਹੋਏ ਬਿਨਾਸਾ। ਸਤਿਗੁਰੂ ਜੀ ਫਰਮਾਉਂਦੇ ਹਨ, ਪ੍ਰਭੂ ਨੂੰ ਦੇਖੇ ਬਿਨਾ ਉਸ ਦੀ ਪ੍ਰਾਪਤੀ ਦੀ ਇੱਛਾ ਉਤਪੰਨ ਨਹੀਂ ਹੁੰਦੀ, ਔਰ ਜੋ ਸੰਸਾਰ ਵਿੱਚ ਦਿਸ ਰਿਹਾ ਹੈ ਉਹ ਵਿਨਾਸ਼ ਹੋਣ ਵਾਲਾ ਹੈ, ਨਾਸ ਹੋਣ ਵਾਲਾ ਹੈ। ਜੋ ਪ੍ਰਭੂ ਹੈ ਉਹ ਇਸ ਸੰਸਾਰ ਦੇ ਕਣ ਕਣ ਵਿੱਚ ਬਿਰਾਜਮਾਨ ਹੈ। Baran sahit jo ਜਾਪੈ ਨਾਮ, ਸੋ ਜੋਗੀ ਕੇਵਲ ਨਿਹਕਾਮ। ਜੋ ਜੀਵ ਪ੍ਰੇਮ ਸਹਿਤ ਪ੍ਰਭੂ ਦਾ ਨਾਮ ਜਪਦਾ ਹੈ, ਉਹੀ ਜੋਗੀ ਕੇਵਲ ਨਿਸ਼ਕਾਮੀ ਹੈ, ਜੋ ਸਾਰੀਆਂ ਕਾਮਨਾਵਾਂ ਨੂੰ ਛੱਡ ਕੇ ਕੇਵਲ ਤੇ ਕੇਵਲ ਪ੍ਰੇਮ ਸਹਿਤ ਪ੍ਰਭੂ ਦਾ ਸਿਮਰਨ ਕਰਦਾ ਹੈ।
ਪਰਚੈ ਰਾਮ ਰਵੇ ਜੋ ਕੋਈ, ਪਾਰਸ ਪਰਸੈ ਦੁਬਿਧਾ ਨਾ ਹੋਈ। ਰਹਾਉ।
ਪਰਚੈ ਰਾਮ ਰਵੇ ਜੋ ਕੋਈ, ਪਾਰਸ ਪਰਸੈ ਦੁਬਿਧਾ ਨਾ ਹੋਈ। ਜੋ ਜੀਵ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ, ਗੁਰੂ ਦੀ ਸਿੱਖਿਆ ਤੇ ਚੱਲ ਕੇ ਸਰ ਵਿਖੇ ਰਮੇ ਹੋਏ RAM ਦਾ ਸਿਮਰਨ ਕਰਦਾ ਹੈ, ਔਰ ਜਿਵੇਂ ਪਾਰਸ ਨਾਲ ਲੋਹਾ ਤਾਂਬਾ ਅਧਿਕ ਜੋ ਸਪਰਸ਼ ਕਰਦਾ ਹੈ, ਉਹ ਸ਼ੁੱਧ ਸੋਨਾ ਬਣ ਜਾਂਦਾ, ਇਸ ਗੱਲ ਵਿੱਚ ਕੋਈ ਦੁਬਿਧਾ ਨਹੀਂ ਰਹਿੰਦੀ। ਜਦੋਂ ਜੀਵ ਗੁਰੂ ਰੂਪੀ ਪਾਰਸ ਤੇ ਦੱਸੇ ਉਪਦੇਸ਼ ਤੇ ਚੱਲ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਇਹ ਵੀ ਸੋਨੇ ਵਾਂਗੂ ਸ਼ੁੱਧ ਹੋ ਜਾਂਦਾ ਹੈ, ਇਸ ਵਿੱਚ ਕੋਈ ਦੁਬਿਧਾ ਨਹੀਂ ਰਹਿੰਦੀ ਔਰ ਇਸ ਦਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਪਾਰਸ ਕੇ ਸੰਗ ਤਾਂਬਾ ਬਿਗੜਿਓ, ਸੋ ਤਾਂਬਾ ਕੰਚਨ ਹੋਏ ਨਿਬੜਿਓ। ਜਿਵੇਂ ਪਾਰਸ ਨਾਲ ਲੱਗ ਕੇ ਤਾਂਬਾ ਵਿਗੜ ਜਾਂਦਾ ਹੈ ਔਰ ਉਹ ਸ਼ੁੱਧ ਸੋਨਾ ਹੋ ਕੇ ਨਿਬੜਦਾ ਹੈ, ਇਸੇ ਪ੍ਰਕਾਰ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਅੱਗੇ ਫਰਮਾਉਂਦੇ ਹਨ, ਸੰਤਨ ਸੰਗ ਕਬੀਰਾ ਵਿਗੜਿਓ, ਸੋ ਕਬੀਰ ਰਾਮੈ ਹੋਏ ਨਿਬੜਿਓ। ਮੈਂ ਸੰਤਾਂ ਨਾਲ ਲੱਗ ਕੇ ਕਬੀਰ ਵਿਗੜ ਗਿਆ ਹਾਂ ਔਰ ਪਰਮੇਸ਼ਰ ਦਾ ਰੂਪ ਹੋ ਕੇ ਨਿਬੜਿਆ ਹਾਂ। ਇਸ ਲਈ ਪਰਮ ਪਾਰਸ ਗੁਰੂ ਦੀ ਸੰਗਤ ਵਿੱਚ ਜਾ ਕੇ ਜੀਵ ਦਾ ਪਰਮਾਤਮਾ ਨਾਲ ਮਿਲਾਪ ਹੁੰਦਾ ਹੈ।
ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਪੈ ਰਹੈ।
ਸੋ ਮੁਨ ਮਨ ਕੀ ਦੁਬਿਧਾ ਖਾਏ, ਬਿਨ ਦੁਆਰੇ ਤ੍ਰੈ ਲੋਕ ਸਮਾਏ। ਅਸਲੀ ਸ੍ਰੇਸ਼ਟ ਮੁਨੀ ਉਹ ਹੈ ਜੋ ਮਨ ਵਿੱਚੋਂ ਦੁਬਿਧਾ ਨੂੰ ਮਾਰ ਲੈਂਦਾ ਹੈ ਔਰ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰਕੇ ਦੁਆਰਿਆਂ ਤੋਂ ਬਿਨਾਂ ਹੀ ਉਸ ਦਾ ਤਰਲੋਕੀ ਵਿੱਚ ਵਾਸਾ ਹੋ ਜਾਂਦਾ ਹੈ। ਭਾਵ ਜੋ ਦਸਾਂ ਦੁਆਰਿਆਂ ਵਾਲਾ ਸਰੀਰ ਹੈ, ਇਹ ਨੌਵਾਂ ਦੁਆਰਿਆਂ ਤੋਂ ਉੱਪਰ ਦਸਵੇਂ ਦਵਾਰ ਵਿਖੇ ਉਸ ਦਾ ਵਾਸਾ ਹੋ ਕੇ ਉਹ ਮੁਨੀ ਆਪਣੇ ਅੰਦਰ ਪਰਦਾ ਖੋਲ ਲੈਂਦਾ ਹੈ ਔਰ ਉਸ ਦਾ ਮੂਰਖ ਜਨਮ ਸਫਲ ਹੋ ਜਾਂਦਾ ਹੈ। ਮਨ ਕਾ ਸੁਭਾਉ ਸਭ ਕੋਈ ਕਰੈ, ਕਰਤਾ ਹੋਏ ਸੋ ਅਨਭੈ ਰਹੇ। ਸੰਸਾਰ ਦੇ ਜੀਵ ਆਪਣੇ ਮਨ ਦੇ ਸੁਭਾਅ ਅਨੁਸਾਰ ਸਾਰੇ ਕਾਰਜ ਕਰਦੇ ਹਨ, ਪਰ ਜੋ ਕਰਤਾ ਪੁਰਖ ਪ੍ਰਭੂ ਹੈ ਉਹ ਅਨਭੈ ਹੈ, ਭੈ ਤੋਂ ਰਹਿਤ ਹੈ, ਔਰ ਜਿਹੜਾ ਜੀਵ ਉਸ ਦਾ ਸਿਮਰਨ ਕਰਦਾ ਹੈ ਉਹ ਵੀ ਭੈ ਤੋਂ ਰਹਿਤ ਹੋ ਜਾਂਦਾ ਹੈ।
ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਬ ਫੂਲ ਬਿਲਾਏ। ਗਿਆਨੇ ਕਾਰਨ ਕਰਮ ਅਭਿਆਸ, ਗਿਆਨ ਪਿਆਤੈ ਕਰਮ ਨਾਸ।
ਫਲ ਕਾਰਨ ਫੂਲੀ ਬਨਰਾਏ, ਫਲ ਲਾਗਾ ਤਾਂ ਫੂਲ ਬਿਲਾਏ। ਪ੍ਰਕਿਰਤੀ ਵਿੱਚ ਬਨਸਪਤੀ ਨੂੰ, ਜਿਸ ਬੂਟੇ ਨੂੰ ਵੀ ਫਲ ਲੱਗਣੇ ਹੁੰਦੇ ਹਨ, ਪਹਿਲੇ ਫੁੱਲ ਲੱਗਦੇ ਹਨ ਔਰ ਉਸ ਤੋਂ ਬਾਅਦ ਜਦੋਂ ਫਲ ਲੱਗਦੇ ਹਨ ਫਿਰ ਫੁੱਲ ਹਟ ਜਾਂਦੇ ਹਨ। ਇਸੇ ਪ੍ਰਕਾਰ ਗਿਆਨੈ ਕਾਰਨ ਕਰਮ ਅਭਿਆਸ, ਗਿਆਨ ਭਇਆ ਤੈ ਕਰਮੈ ਨਾਸ।
ਗਿਆਨ ਦੇ ਕਾਰਨ ਜੀਵ ਕਰਮ ਦਾ ਅਭਿਆਸ ਕਰਦਾ ਹੈ। ਜਿਸ ਵੇਲੇ ਗਿਆਨ ਹੋ ਜਾਂਦਾ ਹੈ, ਕਰਮਾਂ ਦਾ ਨਾਸ ਹੋ ਜਾਂਦਾ ਹੈ। ਸਾਧਕ ਸ੍ਰੇਸ਼ਟ ਕਰਮਾਂ ਦਾ ਅਭਿਆਸ ਕਰਦਾ ਹੈ। ਜਿਸ ਵੇਲੇ ਬ੍ਰਹਮ ਗਿਆਨ ਹੋ ਜਾਂਦਾ ਹੈ, ਫਿਰ ਕਰਮਾਂ ਦਾ ਨਾਸ ਹੋ ਜਾਂਦਾ ਹੈ, ਜੀਵ ਆਨੰਦਮਈ ਅਵਸਥਾ ਵਿੱਚ ਪਹੁੰਚ ਜਾਂਦਾ ਹੈ।
ਕ੍ਰਿਤ ਕਾਰਨ ਦਦ ਮਥੇ ਸਿਆਨ, ਜੀਵਤ ਮੁਗਤ ਸਦਾ ਨਿਰਬਾਨ। ਕਹਿ ਰਵਿਦਾਸ ਪਰਮ ਬਿਰਾਗ, ਹਿਰਦੈ ਰਾਮ ਕੀ ਨਾ ਜਪਸ ਭਾਗ।
ਕ੍ਰਿਤ ਕਾਰਨ ਦਦ ਮਥੈ ਸਿਆਨ, ਜੀਵਤ ਮੁਕਤ ਸਦਾ ਨਿਰਵਾਨ। ਸਤਿਗੁਰੂ ਜੀ ਫਰਮਾਉਂਦੇ ਹਨ, ਜਿਵੇਂ ਸਿਆਣੀ ਇਸਤਰੀ ਘਿਓ ਦੀ ਪ੍ਰਾਪਤੀ ਦੇ ਲਈ ਜਿਸ ਦੁੱਧ ਨੂੰ ਜਾਗ ਲਾਇਆ ਹੈ, ਦਹੀਂ ਨੂੰ ਰਿੜਕਦੀ ਹੈ, ਜਿਸ ਵੇਲੇ ਮੱਖਣ ਨਿਕਲ ਆਉਂਦਾ ਹੈ, ਉਸ ਵੇਲੇ ਫਿਰ ਉਸ ਨੂੰ ਰਿੜਕਣਾ ਫਜ਼ੂਲ ਹੈ। ਔਰ ਇਸੇ ਪ੍ਰਕਾਰ ਸਾਧਕ ਸਾਧਨਾ ਕਰਦਾ ਹੈ, ਪ੍ਰਭੂ ਦੇ ਨਾਮ ਦਾ ਸਿਮਰਨ ਕਰਦਾ ਹੈ, ਔਰ ਜਦੋਂ ਸਾਧਨਾ ਕਰਨ ਰੂਪੀ ਦੁੱਧ ਨੂੰ ਰਿੜਕਦਾ ਹੈ, ਜਿਸ ਵੇਲੇ ਬ੍ਰਹਮ ਗਿਆਨ ਰੂਪੀ ਮੱਖਣ ਨਿਕਲ ਆਉਂਦਾ ਹੈ, ਉਸ ਸਮੇਂ ਰਿੜਕਣਾ ਫਜ਼ੂਲ ਹੈ। ਫਿਰ ਜੀਵ ਦੀ ਐਸੀ ਅਵਸਥਾ ਆ ਜਾਂਦੀ ਹੈ, ਜੀਵਤ ਮੁਕਤ ਸਦਾ ਨਿਰਬਾਣ। ਜੀਵ ਜਦੋਂ ਆਪਣੇ ਅੰਦਰ ਪਰਦਾ ਖੋਲ੍ਹ ਲੈਂਦਾ ਹੈ, ਇਸ ਨੂੰ ਬ੍ਰਹਮ ਗਿਆਨ ਹੋ ਜਾਂਦਾ ਹੈ। ਇਹ ਜੀਵ ਇਸ ਜੀਵਨ ਵਿੱਚ ਰਹਿੰਦਾ ਹੋਇਆ ਹੀ ਮੁਕਤ ਹੋ ਜਾਂਦਾ ਹੈ ਔਰ ਹਮੇਸ਼ਾ ਰਹਿਣ ਵਾਲੇ ਨਿਰਵਾਣ ਪਦ ਦੀ ਇਸ ਜੀਵ ਨੂੰ ਪ੍ਰਾਪਤੀ ਹੋ ਜਾਂਦੀ ਹੈ। ਭਾਵੇਂ ਜੀਵ ਮੁਕਤ ਹੋ ਜਾਂਦਾ ਹੈ। ਕਹਿ ਰਵਿਦਾਸ ਪਰਮ ਬੈਰਾਗ, ਹਿਰਦੈ ਰਾਮ ਕੀ ਨਾ ਜਪ ਸਭ ਭਾਗ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਹੇ ਜੀ, ਪਰਮਾਤਮਾ ਦੇ ਨਾਮ ਵਿੱਚ ਪਰਮ ਬੈਰਾਗ ਹੈ, ਭਾਈ ਉਸ ਦੇ ਨਾਮ ਵਿੱਚ ਬਹੁਤ ਆਨੰਦ ਹੈ। ਹਿਰਦੈ ਰਾਮ ਕੀ ਨਾ ਜਪ ਸਭ ਭਾਗ। ਹੇ ਅਭਾਗੇ ਪੁਰਸ਼ਾ, ਤੂੰ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਕਿਉਂ ਨਹੀਂ ਜਪਦਾ? ਆਪਣੇ ਹਿਰਦੇ ਵਿੱਚ ਪ੍ਰਭੂ ਦਾ ਸਿਮਰਨ ਕਿਉਂ ਨਹੀਂ ਕਰਦਾ? ਤੂੰ ਅਭਾਗਾ ਕਿਉਂ ਬਣਿਆ ਹੈ? ਇਸ ਲਈ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ, ਪ੍ਰਭੂ ਦਾ ਸਿਮਰਨ ਕਰਕੇ, ਆਪਣੇ ਅੰਦਰ ਪਰਦਾ ਖੋਲ੍ਹ ਕੇ ਜੀਵਨ ਵਿੱਚ ਮੁਕਤ ਹੋਣ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਇਸ ਜੀਵ ਨੂੰ ਜੀਵਨ ਵਿੱਚ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ ਔਰ ਹਮੇਸ਼ਾ ਰਹਿਣ ਵਾਲੇ ਨਿਰਵਾਣ ਪਦ ਨੂੰ ਪ੍ਰਾਪਤ ਕਰ ਲੈਂਦਾ ਹੈ। ਜੈ ਗੁਰਦੇਵ।